ਹਾਂਜੀ ਬਾਈ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਜਿਵੇਂ ਆਪਣੇ ਚੈਨਲ ਤੁਸੀਂ ਲਗਾਤਾਰ ਕੱਟਿਆਂ ਦੀ ਵੀਡੀਓ ਵਿਕਰੀ ਵਾਸਤੇ ਦੇਖਦੇ ਹੋ ਵੀ ਕੱਟੀਆਂ ਵੇਚਣਾ ਭਰਾ ਨੇ, ਵਿਕਰੀ ਵਾਸਤੇ ਵਿਕਾਊ ਹੈ ਜਿੱਦਾਂ ਨਾ, ਤੇ ਅੱਜ ਕੱਟੀਆਂ ਬਾਈ ਜੱਗੇ ਮਹਿਤੇ ਵਾਲੇ ਕੋਲੋਂ ਦਸ ਕੱਟੀਆਂ ਵਿਕ ਕੇ ਰਾਜਸਥਾਨ ਚੱਲੀਆਂ। ਇਹਨਾਂ ਦੀ ਵੀਡੀਓ ਸਾਂਝੀ ਕਰਨੀ ਆ। ਬਾਈਆਂ ਦਾ ਇੱਕ ਤਾਂ ਗੱਲਬਾਤ ਕਰਾਂ ਵੀ ਭਰੋਸਾ ਬਾਈਆਂ ਨੂੰ ਕਿਵੇਂ ਲੱਗਿਆ, ਇਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਸਾਰਾ ਡਿਟੇਲ ਹੈ ਨਾ ਤੁਹਾਨੂੰ ਦੱਸਾਂਗੇ ਆਪਾਂ। ਵੀਡੀਓ ਇੱਕ ਮੋਟੀਵੇਸ਼ਨ ਵੀ ਤੁਹਾਨੂੰ ਵੀਡੀਓ ਦੇਣੀ ਵੀ ਬਾਈ ਨੂੰ ਆਪਾਂ ਸਲਾਹ ਦਿੱਤੀ ਸੀ ਵੀ ਕੱਟੀਆਂ ਰੱਖਣ ਵਾਸਤੇ, ਉਹ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ ਤੇ ਵੀ ਕੱਟੀਆਂ ਰੱਖਣ ਦਾ ਕੀ ਫਾਇਦਾ ਹੈਗਾ ਨਾ। ਤਾਂ ਸਾਰੀ ਜਿਹੜੀ ਵੀਡੀਓ ਤੁਸੀਂ ਧੁਰ ਤੱਕ ਲਾਸਟ ਤੱਕ ਜ਼ਰੂਰ ਦੇਖਣੀ ਹੈ ਤੇ ਨਾਲ ਦੀ ਨਾਲ ਸ਼ੇਅਰ ਤੇ ਇੱਕ ਇੱਕ ਕਮੈਂਟ ਦੋਨਾਂ ਭਰਾਵਾਂ ਵਾਸਤੇ ਲਾਜ਼ਮੀ ਕਰ ਦਿਓ। ਬਾਈ ਜੱਗੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਆਪਾਂ ਨੂੰ ਵੀ।
ਸਤਿ ਸ਼੍ਰੀ ਅਕਾਲ ਜੀ। ਸਤਿ
ਜੱਗੇ, ਆਪਾਂ ਖੜ੍ਹੇ ਹਾਂ ਪਿੰਡ ਮਹਿਤੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ ਵੀਰੇ,
ਬਾਈ ਜੱਗੇ ਨੂੰ ਰੋਜ਼ ਹੀ ਵੀਡੀਓ 'ਚ ਦੇਖਦੇ ਆਪਾਂ, ਲਗਭਗ ਤੀਜੇ ਦਿਨ ਵੀਡੀਓ ਪੈਂਦੀ ਆ।
ਜੀ ਬਾਈ। ਜੀ ਬਾਈ,
ਕਿੰਨੀਆਂ ਕੱਟੀਆਂ ਸੇਲ ਕੀਤੀਆਂ?
ਅੱਜ ਆਪਾਂ ਦਸ ਕਰੀਏ ਵੀਰੇ।
ਦਸ ਕੱਟੀਆਂ ਸੇਲ ਕੀਤੀਆਂ।
ਹਾਂਜੀ ਹਾਂਜੀ, ਇਹ ਰਾਜਸਥਾਨ।
ਕਿੱਥੇ ਭੇਜੀਆਂ ਆਪਾਂ? ਰਾਜਸਥਾਨ। ਬਾਈ ਨੂੰ ਮੈਂ ਕਿਤੇ ਫਿਰ ਬਾਈ ਨਾਲ ਆਪਾਂ ਗੱਲਬਾਤ ਸਟਾਰਟ ਕਰੀ ਤੇ ਫੇਰ ਬਾਕੀ ਤੁਹਾਡੇ ਨਾਲ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਜੀ, ਆਪਣੇ ਦੱਸੋ।
ਕਿਹੜੀ ਲੋਕੇਸ਼ਨ ਤੋਂ ਪਹੁੰਚੇ ਆਪਾਂ ਇੱਥੇ?
ਮੈਂ ਰਾਜਸਥਾਨ ਤੋਂ, ਹਨੂੰਮਾਨਗੜ੍ਹ ਜ਼ਿਲ੍ਹਾ ਹੈ ਜੀ ਬਾਈ।
ਜ਼ਿਲ੍ਹਾ ਹਨੂੰਮਾਨਗੜ੍ਹ ਤੇ ਰਾਜਸਥਾਨ ਸਟੇਟ ਆ ਗਿਆ ਆਪਣਾ।
ਤੇ ਹਾਂਜੀ,
ਤੇ ਪਹਿਲਾਂ ਤਾਂ ਦੱਸੋ ਵੀ ਤੁਸੀਂ ਇੱਥੇ ਆਏ ਹੋਗੇ ਨਾ, ਤੁਸੀਂ ਪਹਿਲਾਂ ਮੇਰੇ ਨਾਲ ਗੱਲਬਾਤ ਕੀਤੀ ਆ ਉਹਦੇ
ਸਭ ਤੋਂ ਪਹਿਲਾਂ ਬਾਈ ਜੀ ਤੁਹਾਡੀ ਵੀਡੀਓ ਦੇਖੀ ਹੈ ਇੱਕ ਮਹੀਨੇ ਤੱਕ ਲਗਾਤਾਰ, ਤੁਹਾਡੀ ਵੀਡੀਓ ਤੋਂ ਬਾਹਲੇ ਮੋਟੀਵੇਟ ਹੋਇਆ।
ਜੀ,
Thank you so so thank you ਬਾਈ ਸਾਹਿਬ, ਧੰਨਵਾਦ ਬਾਈ।
ਧੰਨਵਾਦ ਜੀ। ਹਾਂਜੀ, ਤੇ ਆ ਕੇ ਕੋਈ ਜਿਵੇਂ ਦੂਜੀ ਸਟੇਟ ਵਿੱਚ ਪਹੁੰਚੇ ਤੁਸੀਂ ਨਾ, ਦੂਜੇ ਰਾਜ ਵਿੱਚ ਕੋਈ ਕੰਮ ਲੱਗਿਆ ਹੋਵੇ, ਫਰਾਡ ਹੈ ਜਾਂ ਕੋਈ ਧੋਖਾ ਲੱਗਿਆ ਹੋਵੇ ਕਿਸ ਤਰ੍ਹਾਂ ਦਾ, ਉੱਨੀ ਇੱਕੀ?
ਨਹੀਂ ਜੀ ਬਾਈ, ਕੋਈ ਕੋਈ ਉੱਨੀ ਇੱਕੀ ਨਹੀਂ ਲੱਗਿਆ ਬਾਈ, ਬਹੁਤ ਵਧੀਆ ਲੱਗਿਆ ਬਾਈ।
ਠੀਕ ਹੈ, ਵਧੀਆ ਲੱਗਿਆ, ਡੀਲ ਠੀਕ ਲੱਗੀ, ਸੌਦੇ ਰੇਟ ਸਾਰਾ ਕੱਟੀਆਂ ਜਿੱਦਾਂ ਦਿਖਾਈ ਸੀ ਉਹੀ ਚੀਜ਼ ਨਿਕਲੀ ਆ।
ਹਾਂਜੀ ਹਾਂਜੀ, ਹਾਂ ਉਹੀ ਚੀਜ਼ ਨਿਕਲੀ ਬਾਈ।
ਠੀਕ, ਕਿੰਨੀਆਂ ਕੱਟੀਆਂ ਲੈ ਕੇ ਚੱਲੇ ਜੇ ਬਾਈ ਤੋਂ?
ਦਸ ਕੱਟੀਆਂ ਅੱਜ ਲੈ ਕੇ ਚੱਲੇ ਆ ਬਾਈ ਜੀ, ਪੰਜਾਹ ਕੱਟੀਆਂ ਤੋਂ ਹੋਰ ਆਰਡਰ ਹੈ ਬਾਈ।
ਦਸ ਕੱਟੀਆਂ ਅੱਜ ਲੈ ਚੱਲਿਓ, ਪੰਜਾਹ ਹੋਰ ਲੈਣੀ ਆ।
ਹਾਂਜੀ,
ਕਿੰਨੇ ਦਿਨ ਚ ਕਰਨਾ ਇਹਨੇ ਪੰਜਾਹ ਨੇ ਅੱਗੇ?
ਬਸ ਆ ਇੱਕ ਵੀਹ ਕੁ ਦਿਨਾਂ 'ਚ ਬਾਈ, ਬਸ ਜਦੋਂ ਆਰਡਰ ਪੂਰਾ ਹੋ ਜੇ ਉਦੋਂ ਦੱਸ ਦੇਣਾ ਵੀ।
ਬਸ ਜਿੱਦੇ ਹੋ ਗਿਆ ਮਤਲਬ ਉਹਦੀ ਲੈ ਜਾਓਗੇ ਵੀ ਵੀ ਵੱਧ ਤੋਂ ਵੱਧ ਵੀਹ ਦਿਨਾਂ ਤੋਂ ਪਹਿਲਾਂ ਪਹਿਲਾਂ ਕਰਨਾ।
ਗੱਡੀ 'ਚ ਜ਼ਿਆਦਾ ਤੋਂ ਜ਼ਿਆਦਾ ਦਸ ਹੀ ਜਾ ਸਕਦੀ ਹੈ ਬਾਈ, ਉਹ ਲੈ ਜਾਣ 'ਤੇ ਭਾਵੇਂ ਕਿੰਨੀ ਲੈ ਲਓ, ਵੀ ਪਸ਼ੂ ਤੰਗ ਹੁੰਦਾ ਵੀ ਜਦੋਂ ਦਸ ਕੱਟੀਆਂ ਹੋਣ ਉਦੋਂ ਘੰਟੀ ਮਾਰ ਦੇਣ, ਫਿਰ ਅਸੀਂ ਲੈ ਜਾਵਾਂਗੇ ਦਸ ਦਸ ਕਰਕੇ।
ਹਾਂ ਹਾਂ, ਦਸ ਦਾ ਕਰਕੇ ਭੇਜੀ ਜਾਂਗੇ, ਪੰਜਾਹ ਕੱਟਣ ਦਾ ਆਰਡਰ ਦੇ ਚੁੱਕੇ ਤੁਸੀਂ।
ਹਾਂਜੀ ਬਾਈ,
ਠੀਕ ਆ, ਤੇ ਵੈਸੇ ਮਾਹੌਲ ਕਿਵੇਂ ਲੱਗਿਆ ਇੱਧਰਲਾ ਸਾਡਾ ਸੀ ਆ ਕੇ?
ਬਹੁਤ ਵਧੀਆ ਮਾਹੌਲ ਲੱਗਿਆ ਬਈ, ਵਧੀਆ ਲੱਗਿਆ।
ਵਧੀਆ ਲੱਗਿਆ। ਤੇ ਇਹ ਤਾਂ ਨੀ ਲੱਗਿਆ ਵੀ ਰਾਹ 'ਚ ਰੋਕਿਆ ਰੁਕਿਆ ਜਾਂ ਕੋਈ ਹੋਰ ਤੰਗ ਪਰੇਸ਼ਾਨ ਕੋਈ ਦਿੱਕਤ ਲੱਗੀ?
ਆ ਨਹੀਂ ਨਹੀਂ ਬਾਈ, ਉਹ ਕੋਈ ਨਹੀਂ ਹੋਇਆ, ਕੋਈ ਦਿੱਕਤ ਨਹੀਂ।
ਤੇ ਆਪਣੇ ਚੈਨਲ ਤੁਸੀਂ ਦੇਖਿਆ ਵੀਡੀਓ ਲਗਾਤਾਰ ਦੇਖਦੇ ਨਾ, ਵਧੀਆ ਲੱਗਿਆ ਕੰਮ?
ਹਾਂ ਜ਼ਰੂਰ, ਬਹੁਤ ਜ਼ਿਆਦਾ ਵੀਡੀਓ ਦੇਖੀ ਹੈ ਬਾਈ, ਬਹੁਤ ਵਧੀਆ।
ਠੀਕ ਹੈ। ਤੇ ਹੁਣ ਤੁਸੀਂ ਕੱਟੀਆਂ ਪਾਲ ਰਹੇ ਹੋ ਲਿਆ ਕੇ, ਤੇ ਮਤਲਬ ਕਿਵੇਂ ਤੁਹਾਨੂੰ ਲੱਗਿਆ ਵੀ ਕੱਟੀਆਂ ਹੀ ਪਾਲ ਗਏ, ਮਤਲਬ ਕੀ ਕਿੰਨਾ ਕੁ ਤੁਹਾਨੂੰ ਲੱਗਿਆ ਬਜਟ ਦਾ ਇਹ ਚੀਜ਼ ਦਾ?
ਬਾਈ ਜੀ ਆਉਣ ਵਾਲਾ ਟਾਈਮ ਆ ਦੱਸਦਾ ਵੀ ਜਿੰਨੇ ਹੈ ਆਪਣੀ ਯੂਪੀ 'ਚ ਮੱਝਾਂ ਜਾਂਦੀ ਹੈ, ਉੱਥੋਂ ਸਾਰੀ ਨਸਲਾਂ ਖਤਮ ਹੋਈ ਜਾਂਦੀ ਹੈ ਬਾਈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜਾਂਦਾ ਹੈ ਵੀ ਆਉਣ ਵਾਲਾ ਟਾਈਮ ਮੱਝਾਂ ਲੱਭਣੀਆਂ ਨਹੀਂ, ਆਹ ਕੰਡੀਸ਼ਨ 'ਚ ਹੋਣ ਜਾਣੀ ਹੈ ਵੀ ਆਪਾਂ ਛੋਟੀ ਕੱਟੀ ਨੂੰ ਵੇਚ ਦਿੰਦੇ ਆ ਯੂਪੀ ਵਾਲੇ ਨੂੰ, ਬਹੁਤ ਜ਼ਿਆਦਾ ਨੁਕਸਾਨ ਹੈ ਬਾਈ,
ਜੀ? ਹਾਂਜੀ, ਵੀ ਮਤਲਬ ਨਵੀਂ ਪਨੀਰੀ ਤਿਆਰ ਨਹੀਂ ਹੋ ਰਹੀ, ਪੁਰਾਣੀ ਮੱਝ ਕਿੰਨਾ ਟਾਈਮ ਕੱਟੂਗੀ ਆਪਣੇ ਕੋਲੇ ਨਾ, ਉਹ ਤਾਂ ਹੈ ਨਾ।
ਜ ਜਮ੍ਹਾਂ ਨਹੀਂ ਹੋ ਰਹੀ ਬਾਈ। ਉਹ ਤਾਂ ਹੈ ਹੀ ਬਾਈ,
ਇਹ ਇਹ ਮੈਂ ਸਾਰੇ ਭਰਾਵਾਂ ਨੂੰ ਇਹੀ ਸੰਦੇਸ਼ ਆ ਵੀ ਜਿਹੜਾ ਅੱਜ ਦੀ ਘੜੀ ਕੋਈ ਪੰਜ ਕੱਟੀਆਂ ਦਸ ਕੱਟੀਆਂ ਪਾਲ ਲੂ ਤਾਂ ਆਉਣ ਵਾਲੇ ਟਾਈਮ 'ਚ ਇੱਕ ਬੈਂਕ ਵਿੱਚ ਐਫ ਡੀ ਹੈ ਇਹ, ਹਨਾ।
ਜਮ੍ਹਾਂ ਬੈਂਕ 'ਚ ਐਫ ਡੀ ਬਾਈ,
ਅੱਜ ਤੁਹਾਡੇ ਰਾਜਸਥਾਨ ਵਿੱਚ ਆਪਾਂ ਜੇ ਦਸ ਗਿਆਰਾਂ ਕਿਲੋ ਵਾਲੀ ਮੱਝ ਲੈਣੀ ਹੋਵੇ ਕਿੰਨੇ ਕੁ ਰੁਪਏ ਲਗਭਗ ਜੀ ਐਸਟੀਮੇਟ?
ਲਾਸਟੀਮੇਟ ਲਮਸਮ ਬਾਈ ਜੀ ਇੱਕ ਲੱਖ ਤੋਂ ਉੱਤੇ ਉੱਤੇ ਜਾਂਦੀ ਹੈ ਬਾਈ।
ਇੱਕ ਲੱਖ ਤੋਂ। ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਆਪਾਂ ਖੜੇ ਆਂਗੇ, ਇੱਕ ਲੱਖ ਦੀ ਆ। ਇਹ ਕੱਟੀਆਂ ਨੇ ਦੋ ਹਜ਼ਾਰ ਸਤਾਈ ਚ ਤਿਆਰ ਹੋਣਾ ਤੇ ਸਤਾਈ ਨੂੰ ਨਾਰਮਲ ਮੱਝ ਡੇਢ ਲੱਖ ਤੋਂ ਪਾਰ ਜਾਣੀ ਆ।
ਹਾਂਜੀ, ਨੋਰਮਲ ਜੀ।
ਤੇ ਜਿਹਨੇ ਅੱਜ ਦਸ ਮੱਝ ਕੱਟੀਆਂ ਪਾ ਲਈਆਂ ਤਾਂ ਮੰਨ ਕੇ ਚੱਲੋ ਵੀ ਪੰਦਰਾਂ ਲੱਖ ਰੁਪਏ ਦੀ ਸੇਵ ਕਰ ਲੈਣਾ।
ਪੰਦਰਾਂ ਲੱਖ ਸੇਵ ਕਰ ਲਿਆ ਬਾਈ ਆਪਦਾ।
ਤੇ ਚਾ ਹਰਾ ਚਾਰਾ ਦਾਣਾ ਤਾਂ ਆਪਣੇ ਘਰ 'ਚ ਹੁੰਦਾ ਹੀ ਹੈ, ਆਪਾਂ ਪਾਈ ਜਾਂਦੇ ਨਾ।
ਨੋਰਮਲ ਹੁੰਦਾ ਬਾਈ ਜੀ, ਨਹੀਂ ਤਾਂ ਇੰਨਾ ਵੀ ਬੰਦੇ ਕੋਲੇ ਟਾਈਮ ਤਾਂ ਹੁੰਦਾ ਹੀ ਹੈ, ਤੜਕੇ ਦੋ ਘੰਟੇ, ਸ਼ਾਮ ਨੂੰ ਦੋ ਘੰਟੇ, ਕੱਟੀਆਂ ਤਾਂ ਇੰਨਾ ਹੀ ਟਾਈਮ ਮੰਗਦੀ ਹੈ ਬਾਈ।
ਠੀਕ ਹੈ। ਹੋਰ ਇਹ ਤੋਂ ਪਹਿਲਾਂ ਪੁੱਛ ਪਸ਼ੂ ਰੱਖਿਆ ਘਰ ਦੇ ਵਿੱਚ ਆਪਣੇ ਕੋਲੇ
ਹਾਂ, ਕ ਪਸ਼ੂ ਨੋਰਮਲ ਬਚਪਨ ਤੋਂ ਵੀ ਦਾਦੇ ਪੜਦਾਦੇ ਸਾਰੇ ਰੱਖ।
ਸ਼ੁਰੂ ਤੋਂ ਹੀ? ਖੇਤੀਬਾੜੀ ਵੀ ਕਰਦੇ ਨਾਲ?
ਹਾਂਜੀ ਬਾਈ।
ਠੀਕ ਆ। ਸੋ ਬਾਈ ਨੂੰ ਦੇ ਦਿਓ ਮੈਂ ਆਪਾਂ ਬਾਈ ਨਾਲ ਵੀ ਗੱਲ ਕਰ ਲਈ ਜੱਗੇ ਨਾਲ। ਬਾਈ ਜੱਗੇ, ਫਿਰ ਕਿਵੇਂ ਡੀਲ ਲੱਗੀ ਭਰਾਵਾਂ ਦੀ, ਕਿਵੇਂ ਇਹਨਾਂ ਨਾਲ ਸੰਪਰਕ ਫਿਰ ਆਪਣੇ ਚੈਨਲ ਰਾਹੀਂ ਤੁਹਾਡਾ ਹੋਇਆ?
ਹਾਂਜੀ। ਸੰਪਰਕ ਵੀਰੇ ਤੁਹਾਡੇ ਚੈਨਲ ਰਾਹੀਂ ਸੰਪਰਕ ਹੋਇਆ ਹੈਗਾ।
ਹਾਂਜੀ
ਬਾਕੀ ਤੁਹਾਨੂੰ ਪਤਾ ਆਪਾਂ ਤੁਹਾਡੇ ਜਿੱਦੇ ਤੁਸੀਂ ਮੈਨੂੰ ਸਲਾਹ ਦੇਖ ਤੁਸੀਂ ਦਿੱਤੀ ਸੀ, ਕਹਿੰਦੇ ਵੀ ਜਿਵੇਂ ਹੁਣ ਬੰਦੇ ਹੋਰ ਵੀ ਕੰਮ ਕਰੇ, ਕੋਈ ਸਾਫ਼ ਬੰਦਾ ਵੀ ਵੀ ਕੰਮ ਕਰ ਲੂਗਾ ਤਾਂ ਵੀ ਆਪਾਂ ਨੂੰ ਕੋਈ ਫਰਕ ਨਹੀਂ।
ਹਾਂਜੀ। ਹੂੰ ਹੂੰ ਬਿਲਕੁਲ।
ਅਤੇ ਆਪਾਂ ਮੈਨੂੰ ਮੈਨੂੰ ਵੀ ਲੱਗਿਆ ਯਾਰ ਮਹਾਂ ਵੀ ਬੰਦੇ ਹੈ ਨਾ, ਮੈਂ ਨਵਾਂ ਗਾ ਅਤੇ ਕਾਮਯਾਬ ਹੋਣਾ ਬਹੁਤ ਔਖਾ ਗਾ, ਟਾਈਮ ਲੱਗਦਾ ਕਿਉਂਕਿ ਬਹੁਤ ਕਾਰੀਗਰ ਪੁਰਾਣੇ ਬੰਦੇ ਨੇ।
ਹੂੰ ਠੀਕ ਹੈ ਠੀਕ ਹੈ।
ਅਤੇ ਮੈਨੂੰ ਆਪ ਨੂੰ ਕ
ਵੈਸੇ ਤਾਂ ਇਹ ਭਰਾ ਡਾਕਟਰ ਵਾਲਾ ਕਹਿੰਦਾ ਹਾਂ, ਡਾਕਟਰ ਨੂੰ ਕਹਿੰਦੇ ਪਸ਼ੂਆਂ ਵਾਲਾ, ਮਤਲਬ ਡੰਗਰ ਡਾਕਟਰੀ ਦਾ ਏ ਆਈ ਦਾ ਬਾਈ ਕੰਮ ਕਰਦਾ, ਡਾਕਟਰੀ ਦਾ ਕੰਮ ਕਰਦਾ। ਪਰ ਇੱਕ ਦਿਨ ਮੇਰਾ ਨਾਲ ਬੈਠਾ ਸੰਪਰਕ ਹੋਇਆ, ਮੈਂ ਕਿਹਾ ਬਾਈ ਜੱਗੇ ਯਾਰ ਜੇ ਤੂੰ ਫ੍ਰੀ ਸਮਾਂ ਆਉਂਦਾ, ਕਹਿੰਦਾ ਵੀ ਕੁਛ ਨਾ ਕੁਛ ਟਾਈਮ ਵਿਹਲਾ ਹੁੰਦਾ ਨਾ, ਆਪਣੀ ਇਹ ਗੱਲ ਹੋਈ ਸੀ ਨਾ ਵੀ ਮੈਂ ਯਾਰ ਕਿਉਂ ਨਾ ਜਿਹੜਾ ਮਤਲਬ ਮੱਝਾਂ ਗਾਵਾਂ ਤਾਂ ਬਹੁਤ ਬੰਦੇ ਲਿਆ ਕੇ ਵੇਚਦੇ ਆ, ਕੱਟੀ ਦੇ ਕੰਮ ਬਹੁਤ ਘੱਟ ਹੋ ਰਿਹਾ ਨਾ।
ਹਾਂਜੀ। ਮੈਨੂੰ ਐਂ ਲੱਗਦਾ ਸੀ ਮੈਂ ਨਾ ਬਾਈ ਮੈਨੂੰ ਪੰਪ ਦਿੰਦਾ ਗਾ ਵੀ ਮੈਂ ਕਿਹਾ ਯਾਰ ਵੀ ਬੰਦਾ ਪੰਪ ਦੇਈ ਜਾਂਦਾ ਵੀ ਮੈਂ ਕੰਮ ਵਧੀਆ ਕਰੀ ਜਾਂਦਾ ਵੀ ਇਹ ਇੱਧਰ ਮੈਨੂੰ ਫ ਫਸਾਊਗਾ ਮੈਂ ਕਿਹਾ।
ਹਾਂ ਲੱਗਿਆ ਕਰਾ ਤੈਨੂੰ ਵੀ ਹਾਂ ਬਾਈ ਖਰਾਬ ਕਰਾਊਗਾ ਮੇਰਾ। ਹਾਂ
ਪਰ ਮੈਨੂੰ ਆਪਦੇ ਆਪ 'ਤੇ ਐਂ ਸੀ ਕਿਉਂਕਿ ਆਪਾਂ ਐਡੇ ਕਾਰੀਗਰ ਨਹੀਂ ਸੀਗੇ, ਕਿਉਂਕਿ ਪੁਰਾਣੇ ਬੰਦੇ ਬਹੁਤ ਕੰਮ ਕਰਦੇ ਨੇ।
ਹੂੰ ਹੂੰ
ਬਾਕੀ ਬਾਬੇ ਦੀ ਮਿਹਰ ਰਹੀ ਅਤੇ ਤੁਹਾਡੀ ਮਿਹਰ ਨਾਲ ਆਪਣਾ ਵਧੀਆ ਨਾਮ ਹੈਗਾ ਅਤੇ ਆਪਾਂ ਵਧੀਆ ਕੱਟੀਆਂ ਆਪਣੀਆਂ ਚਾਰ ਤੋਂ ਪੰਜਵਾਂ ਲੋਟ ਜਾ ਰਿਹਾ ਵੀਰੇ, ਅਤੇ ਆਪਣਾ ਮੰਨ ਕੇ ਪੰਜਵਾਂ ਲੋਟ ਹੈ।
ਬਿਲਕੁਲ। ਹਾਂਜੀ। ਵੈਸੇ ਇਹ ਤੋਂ ਪਹਿਲਾਂ ਵੀਡੀਓ ਆਪਾਂ ਸਾਂਝੀ ਨਹੀਂ ਕੀਤੀ ਸੀ ਨਾ,
ਮੈਂ ਵੀਡੀਓ ਵੈਸੇ ਮੈਨੂੰ ਸ਼ੌਂਕ ਨਹੀਂ ਗਾ ਅੱਜ ਵੀ ਮੈਨੂੰ ਇਹ ਭਰਾਵਾਂ ਨਾਲ ਪਹਿਲਾ ਲੋਟ ਆ।
ਇਹ ਭਰਾਵਾਂ ਨਾਲ ਤਾਂ ਪਹਿਲਾਂ ਲੋਟ ਆ, ਦੂਸਰੇ ਲੋਟ ਵੀ ਪਹਿਲਾਂ।
ਵੈਸੇ ਮੈਨੂੰ
ਵੈਸੇ ਮੈਂ ਤਾਂ ਤੁਹਾਨੂੰ ਕਿਹਾ ਵੀ ਸਾਂਝੀ ਕਾ, ਤੁਸੀਂ ਕਹਿੰਦੇ ਵੀ ਥੋੜਾ ਜਿਹਾ ਵੀ ਉਹੀ ਰੱਖਣਾ ਵੀ।
ਮੈਨੂੰ ਐਂ ਹੁੰਦਾ ਥੋੜ੍ਹਾ ਜਿਹਾ ਵੀ ਆਪਾਂ ਯਾਰ ਥੋੜ੍ਹਾ ਦਿਖਾ ਕੇ ਰਾਜੀ ਨਹੀਂ, ਪਰ ਅੱਜ ਮੈਨੂੰ ਆਪ ਨੂੰ ਲੱਗਿਆ ਯਾਰ ਵੀ ਠੀਕ ਹੈ ਵੀ ਪੰਜਵਾਂ ਜਾ ਰਿਹਾ ਵੀ ਅੱਜ ਦਿਖਾਉਣਾ ਚਾਹੀਦਾ।
ਠੀਕ।
ਹੁਣ ਵਿੱਚ ਬੰਦੇ ਕਹਿੰਦੇ ਉਹ ਕੱਟੀਆਂ ਲੈ ਕੇ ਝੂਠ ਮਾਰਿਆ। ਆਹ ਕੱਟੀਆਂ ਦੇਖ ਵੀਰੇ, ਇਹ ਦੇਖ ਆਪਾਂ ਕੱਲੀ ਜਾਨ ਬਚਾਈ ਇਹਦੀ,
ਹੂੰ ਇਹ ਕੱਲ ਮੇਰੇ ਸਾਹਮਣੇ ਤੂੰ ਲੈ ਕੇ ਆ ਗਿਆ ਤਾਂ ਜਾਂਦੀ ਸੀ ਦੂਜੇ ਰਾਹ ਵੱਢਣ ਵਾਲੇ ਪਾਸੇ ਜਾਂਦੀ ਸੀਗੀ।
ਇਹਦਾ ਬਟਨ ਵਾਲਿਆਂ ਤੋਂ ਲੈ ਕੇ ਆਇਆ ਮੈਂ। ਹੁਣ ਵਿੱਚ ਬੰਦੇ ਕਹਿੰਦੇ ਜਦੋਂ ਮੈਂ ਕੋਈ ਬਰੀਡ ਵਾਲੀ ਲਿਆਉਣਾ, ਬਰੀਡ ਵਾਲੀ ਤੇ ਸਾਲ ਮਾਰਦੇ ਆ।
ਹੂੰ ਬਿਲਕੁਲ। ਤੇ ਇਧਰ ਬਾਈ ਨੇ ਕੱਟੀਆਂ ਜਿਹੜੀਆਂ ਚੜਾਉਣਾ ਸਟਾਰਟ ਕਰਤੀਆਂ ਨੇਗੀਆਂ ਤੇ ਇਹ ਚੱਲਿਆ ਕਰਮ ਵਾਲੀਆਂ ਹਨੂਮਾਨਗੜ੍ਹ ਰਾਜਸਥਾਨ ਦੇ ਵਿੱਚ ਨਾ। ਤੇ ਬਾਈ ਦੀ ਪਿਕਅਪ ਤੁਹਾਨੂੰ ਦਿਖਾ ਨਾਲ, ਤੇ ਇੱਧਰਲੀ ਸਾਈਡ ਖੜੀ ਆ ਬਾਈ। ਦਸ ਕੱਟੀਆਂ ਬਾਈ ਨੇ ਲੈ ਕੇ ਜਾਣੀਆਂ ਨੇ ਬਾਈ ਜੱਗੇ ਦੇ ਘਰੋਂ ਨਾ। ਤੇ ਬਾਈ ਜੱਗੇ, ਤੇ ਮੰਨ ਕੇ ਚੱਲ ਵੀ ਹੁਣ ਤੈਨੂੰ ਐ ਦੱਸ, ਉਹਦੇ ਤਾਂ ਤੈਨੂੰ ਲੱਗਿਆ ਸੀ ਵੀ ਬਾਈ ਪੰਪ ਦਿੰਦਾ ਸ਼ਾਇਦ ਨਾ, ਹੁਣ ਹੁਣ ਕੰਮ ਠੀਕ ਲੱਗਦਾ?
ਹੁਣ ਲੱਖੇ ਨਾ ਵਿੱਚ ਬੰਦੇ। ਹੂੰ ਹੁਣ ਤਾਂ ਮੈਨੂੰ ਪੰਪ ਵੀ ਆਪਦੇ ਵੀ ਮੰਨ ਗਿਆ। ਹੁਣ ਜੇ ਬੰਦੇ ਨੂੰ ਕਿਸੇ ਨੂੰ ਦੱਸ ਦਿੰਦਾ ਨਾ, ਜਿਵੇਂ ਦੋਸਤ ਮਿੱਤਰ ਨੂੰ ਵੀ ਆਪਣੇ ਕੋਲ ਕੱਟੀ ਚੰਗੀ ਆ, ਉਹ ਵੀ ਕਹਿੰਦਾ ਪੰਪ ਦਿੰਦਾ ਹੈਗਾ।
ਹਾਂ ਹਾਂ
ਠੀਕ ਹੈ ਨਾ, ਆਪਾਂ ਨੇ ਵੀ ਜਦੋਂ ਤੇਰੇ ਸਾਹਮਣੇ ਆ ਵੀ ਕੱਟੀ ਉੱਦਾਂ ਦੀ ਹੋਊਗੀ। ਹੁਣ ਆਹ ਕੱਟੀ ਹੈ, ਇਹਨੂੰ ਮੈਂ ਕਿਸੇ ਵੀ ਬਰੀਡ 'ਚ ਨਹੀਂ ਕਹਿ ਸਕਦਾ, ਦੇਖੇ ਇਹ ਮੈਂ ਕੱਟੀ ਕਹਿ ਸਕਦਾ।
ਸਿੰਪਲ ਕੱਟੀ ਆ।
ਜੇਕਰ ਤੇਰੇ ਸਾਹਮਣੇ ਜਿੰਨੀਆਂ ਮੇਰੀਆਂ ਵੀਡੀਓ ਪਾਈਆਂ ਤੂੰ ਸਿੱਧੀਆਂ ਪਾਈਆਂ, ਮੈਂ ਤੈਨੂੰ ਇਹ ਕਹਿ ਕੇ ਪਾਈਆਂ, ਤੂੰ ਕਹਿੰਦਾ ਸੀ ਵੀ ਥੋੜਾ ਤੈਨੂੰ ਆਊਟ ਮੰਨਣਗੇ, ਮੈਂ ਕਹਿੰਦਾ ਬਾਈ ਲੱਖੇ ਕੱਟੇ ਵਾਲਿਆਂ ਤੋਂ ਲੈ ਕੇ ਦਿੱਤੀ ਆ ਮੈਂ ਤਾਂ ਕੱਟੀ।
ਹੂੰ ਆਹ ਹੁਣ ਲੈਤੀ ਹੈ ਮੇਰੇ ਸਾਹਮਣੇ ਤੋਂ ਲੈਤੀ ਤੀ ਜਾਂ ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਕੀਤਾ ਹੈ।
ਆਪਾਂ ਕੱਟਿਆਂ ਵਾਲਿਆਂ ਤੋਂ ਲੈ ਕੇ ਵੀ ਕੱਟੀਆਂ ਵੇਚੇ ਪੁੰਨ ਆਹ ਵੱਢਣ ਵਾਲਿਆਂ ਤੋਂ ਲੈਤੀ ਆ।
ਕਿਸ ਦੇ ਘਰੇ ਦੁੱਧ ਪਿਆਉਣਾ ਹੈ, ਕਿਸ ਦੇ ਘਰੇ ਚਾਹ ਕਰਾਉਣੀ ਹੈ।
ਹਾਂਜੀ, ਇਹ ਵੀਰੇ ਅੱਠ ਦਸ ਪੰਜ ਦੁੱਧ ਤਾਂ ਦਊਗੀ,
ਹਾਂ, ਘਰੇ ਡੰਗ ਲਾਊਗਾ ਤਾਂ ਵਧੀਆ।
ਡੰਗ ਲਾਊਗੀ।
ਹੂੰ ਤੇ ਬਾਕੀ ਆ ਜੇ ਛੋਟੇ ਬੱਚੇ, ਬਾਕੀ ਬਾਈ ਛੋਟੇ ਬੱਚੇ ਲੈ ਕੇ ਆ ਨਾ ਸਾਰੇ।
ਹਾਂਜੀ, ਆ ਆਪਣੇ ਕੋਲ ਨਾ ਛੋਟੇ ਬੱਚਿਆਂ ਦੀ ਬੜੀ ਡਿਮਾਂਡ ਲੱਖੇ ਵੀ।
ਹੂੰ ਬਾਕੀ ਅੱਡੋ ਅੱਡੀ ਮਤਲਬ ਜਿੱਦਾਂ ਦੀ ਡਿਮਾਂਡ ਆ ਉਸ ਤਰ੍ਹਾਂ ਨਾ।
ਹਾਂ, ਮੈਨੂੰ ਐ ਵੱਡੀ ਗੱਡੀ ਤੇ ਮੈਨੂੰ ਐ ਲੱਗਦਾ ਥਾਂ ਦਾ ਵੀ ਔਖਾ ਹੋ ਜਾਂਦਾ ਐਡਜਸਟਮੈਂਟ ਕਰਨੀ, ਪਰ ਮੇਰੇ ਕੋਲ ਜ਼ਿਆਦਾ ਛੋਟੇ, ਮੈਂ ਤੈਨੂੰ ਪਤਾ ਡਾਕਟਰੀ ਦਾ ਕੰਮ ਕਰਦਾ, ਸਵੇਰੇ ਸਵੇਰੇ ਯਾਰ ਕੰਮ ਆਪ ਨੂੰ ਵੀ ਕਾਹਲ ਹੋ ਜਾਂਦੀ ਆ।
ਹਾਂ ਠੀਕ ਹੈ। ਲਸਣ ਕੱਟੀਆਂ ਦਿਖਾ ਦਿਆਂ ਸਾਰਿਆਂ, ਜਿਵੇਂ ਦੋ ਕੱਟੀਆਂ ਜਾ ਚੁੱਕੀਆਂ, ਜਿਵੇਂ ਇੱਕ ਆਹ ਖੜੀ ਕੱਟੀ, ਇੱਕ ਆਹ ਖੜੀ ਆ, ਆ ਗਈ, ਤੇ ਆਹ ਛੋਟਾਂ ਕੱਟੀਆਂ ਆਹ ਖੜ੍ਹੇ ਨੇ ਕੁਛ, ਤੇ ਸਾਰਾ ਜਾਣੀ ਜਿਹੜਾ ਨਿੱਕੇ ਬੱਚੇ ਹੀ ਨੇਗੇ। ਆ ਜਿਵੇਂ ਦੋ ਇੱਧਰ ਆਹ ਬੈਠੇ ਨੇਗੇ, ਤੇ ਇੱਕ ਜਿਵੇਂ ਆਹ ਕੱਟੀ ਇੱਧਰ ਖੜੀ ਹੈਗੀ।
ਹਾਂਜੀ,
ਤੇ
ਇਹ ਇਹ ਵੀ ਤੁਹਾਡੀ ਦੇਣ ਆ ਜੀ,
ਚਲੋ ਵੈਸੇ ਤਾਂ ਇੱਕ ਕਹਿੰਦੇ ਵੀ ਹੁੰਦਾ ਤਾਂ ਪਰਮਾਤਮਾ, ਪਰ ਪਰਮਾਤਮਾ ਬੰਦੇ ਰਾਹੀਂ ਆਉਂਦਾ। ਆਹ ਕੱਟਾ ਵੀ ਬਾਈ ਨੂੰ ਰਾਜਸਥਾਨ, ਆਪਾਂ ਸੌਰੀ ਮਾਫ ਕਰਨਾ, ਹਰਿਆਣੇ ਦੇ ਵਿੱਚੋਂ ਦਬਾਇਆ ਸੀਗਾ।
ਪਰਮਾਤਮਾ ਬੰਦੇ। ਇਹ ਤੁਸੀਂ ਮੈਨੂੰ ਕਿਹਾ ਸੀ, ਕਹਿੰਦਾ ਵੀ ਇੱਥੇ ਕਹਾਣ ਕਰੀ ਜਾਂਦੇ ਤੇ ਪੰਜ ਪੰਜ ਵਾਲੀ ਲੀਟਰ ਦੀ ਕ੍ਰੋਸਿੰਗ ਕਰਾਈ ਜਾਂਦੇ, ਵੀ ਤੂੰ ਇੱਕ ਡਾਕਟਰ ਨੂੰ ਵੀ ਤੂੰ ਕੰਮ ਕਰਿਆ ਜ਼ਿੰਦਗੀ ਚ, ਵੀ ਥੋੜਾ ਜਿਹਾ ਨਾ ਵਧੀਆ ਕੰਮ ਕਰੀ, ਵੀ ਆਹ ਕੱਟਾ ਕ੍ਰੋਸਿੰਗ ਵਾਸਤੇ ਚੰਗਾ ਦੁੱਧ ਵਾਲਾ।
ਹਾਂ,
ਇਹ ਆਪਾਂ ਇਹਦੀ ਮਾਂ ਨੇ ਸਤਾਰਾਂ ਕਿੱਲੋ ਦੁੱਧ ਕੱਢਿਆ ਆਪਣੇ ਘਰੇ,
ਉਹ ਤਾਂ ਲਾ ਬਾਕੀ ਆਪਾਂ ਲਾਈਵ ਮਿਲਕਿੰਗ ਕਰਕੇ ਲੈ ਕੇ ਆਏਗੇ।
ਲਾਈਵ ਆਪਾਂ ਸੋਲਾਂ ਤਿੰਨ ਵੀਹ ਦੀ ਕਰਾਈ ਆ।
ਹਾਂ, ਇਹ ਮੰਨ ਕੇ ਵੈਸੇ ਤਾਂ ਮੱਝ ਵੀਹ ਪਲੱਸ ਦੀ ਸੀਗੀ, ਪਰ ਤੇਰੇ ਘਰੇ ਆ ਕੇ ਪਰ ਤੇਰੇ ਘਰੇ ਆ ਕੇ ਆਉਣ ਸਾਰ ਬਾਈ ਦੇ ਘਰੇ ਨਾ ਮੱਝ ਲੈ ਕੇ ਆਈ, ਜਦੋਂ ਕੱਟੀ ਆਉਣ ਸਾਰ ਤੀਜੇ ਦਿਨ ਜਿਹੜੀ ਉਹ ਬੱਚੀ ਕੱਟੀ ਮਤਲਬ ਐਕਸਪਾਇਰ ਹੋ ਗਈ ਸੀ, ਜਿਹਦੇ ਕਰਕੇ ਮਤਲਬ ਮੱਝ ਨੇ ਦੁੱਧ ਜ਼ਿਆਦਾ ਨਹੀਂ ਗਈ, ਪਰ ਸੋਲਾਂ ਸਤਾਰਾਂ ਦਾ ਫਿਰ ਵੀ ਚੱਲੀ ਗਈ ਤੇਰੇ ਕੋਲੇ।
ਹਾਂ, ਬਸ ਉਹ ਬੱਚਾ ਮਰ ਗਿਆ, ਫੇਰ ਵੀ ਲੱਖੇ ਸਤਾਰਾਂ ਕਿੱਲੋ ਦੁੱਧ ਕੱਢਿਆ, ਸਤਾਰਾਂ ਤੇ ਚੱਲੀ ਗਈ।
ਹਾਲਾਂਕਿ ਮੱਝ ਵੀਹ ਪਲੱਸ ਵਾਲੀ ਸੀਗੀ। ਮੱਝ ਤੁਹਾਨੂੰ ਨਜ਼ਰ ਮਰਵਾਈ ਦਿੰਦਾ ਬਾਈ ਦੇ ਫਿਰ।
ਹੂੰ ਗਾਹਾਂ ਨੂੰ ਬਾਬੇ ਦੀ ਮਿਹਰ ਰਹੀ ਲੱਖਿਆ ਕਰਾਂਗੇ।
ਹਾਂ, ਆਹ ਮੱਝ ਸੀ ਆਪਣੇ ਚੈਨਲ ਤੁਸੀਂ ਲਾਈਵ ਮਿਲਕਿੰਗ ਵੀ ਦੇਖੀ ਹੈਗੀ, ਸਤਾਰਾਂ ਕਿਲੋ ਲਗਭਗ ਬਾਰਾਂ ਤੇਰਾਂ ਦੀ ਸੂਈ ਚਵਾਈ ਕਰਕੇ ਲੈ ਕੇ ਆਏ ਸੀ ਆਪਾਂ। ਤੇ ਬਾਕੀ ਬਾਈ ਦਾ ਛੋਟਾ ਮਾਲਾ ਜਿਹੜਾ ਬੱਚੇ ਇਹ ਜਾ ਰਿਹਾ ਰਾਜਸਥਾਨ। ਤੇ ਕਿਸੇ ਵੀ ਭਰਾ ਨੇ ਕੋਈ ਮੰਨ ਕੇ ਚੱਲ ਕੱਟੀਆਂ ਮੰਨ ਕੇ ਚੱਲੋ ਪਾਲਣਾ ਹੋਣ ਤਾਂ ਜ਼ਰੂਰ ਬੇਝਿਜਕ ਹੋ ਕੇ ਬੇ ਸ਼ੌਂਕ ਨਾਲ ਪਾਲੇ, ਆਉਣ ਵਾਲੇ ਟਾਈਮ ਦਾ ਬਹੁਤ ਵਧੀਆ ਮਤਲਬ ਕਿ ਇਹ ਗਿਫਟ ਹੀ ਹੈਗਾ ਫਰੀ ਆ। ਤੇ ਭਰਾ ਕੋਈ ਹੋਰ ਕੋਈ ਸੁਨੇਹਾ?
ਹੋਰ ਬਾਈ ਜੇ ਕਿਸੇ ਸੱਜਣ ਮਿੱਤਰ ਨੇ ਕੱਟੀਆਂ ਲੈਣੀਆਂ, ਛੋਟੀਆਂ ਲੈਣੀਆਂ, ਵੱਡੀਆਂ ਲੈਣੀਆਂ, ਤੇ ਆਪਣੇ ਨਾਲ ਜ਼ਰੂਰ ਸੰਪਰਕ ਕਰੇ।
ਹਾਂ ਹੂੰ
ਆਪਣਾ ਸੰਪਰਕ ਨੰਬਰ ਆ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ, ਜ਼ਿਲ੍ਹਾ ਬਰਨਾਲਾ, ਮਹਿਤਾ ਪਿੰਡ, ਤਹਿਸੀਲ ਤਹਿਸੀਲ ਤਪਾ।
ਤਹਿਸੀਲ ਤਪਾ। ਜਿਹੋ ਜਿਹੀ ਡਿਮਾਂਡ ਹੋਊ ਉਹੋ ਜਿਹੀ ਪੂਰੀ ਕਰ ਦੋਗੇ?
ਉਹ ਹੋਰ ਜੀ ਡਿਮਾਂਡ ਪੂਰੀ ਕਰ ਦਾਂਗੇ,
ਠੀਕ ਆ। ਤੇ ਜੇ ਅਗਲੇ ਨੇ ਵੇਚਣੀਆਂ ਹੋਊਗਾ ਤਾਂ ਵੀ ਫੋਨ ਕਰਨਾ ਵੀ ਭਾਈ ਜੱਗਾ ਕਹਿੰਦਾ ਕੱਟੀਆਂ ਲੈ ਵੀ ਲੈਣਾ ਤੇ ਕੱਟੀਆਂ ਵੇਚ ਵੀ ਦੇਣਾ।
ਤਾਂ ਵੀ ਆਪਾਂ ਨੂੰ ਸੰਪਰਕ ਕਰੇ। ਹਾਂ
ਜੇ ਕਿਸੇ ਭਰਾ ਨੇ ਡਾਕਟਰੀ ਦਾ ਜਿਵੇਂ ਲੋਕਲ ਏਰੀਏ 'ਚ ਇੱਥੇ ਮੱਝ ਦਾ ਟੀਕਾ ਭਰਾਉਣਾ ਹੋਵੇ ਜਾਂ ਕੋਈ ਨਿੱਕਾ ਮੋਟਾ ਇਲਾਜ ਕਰਾਉਣਾ ਹੋਵੇ, ਮਤਲਬ ਕਿਸੇ ਵੀ ਤਰ੍ਹਾਂ ਦਾ ਨਾ, ਤੇ ਉਹ ਬਾਈ ਨਾਲ ਉਹ ਵੀ ਸੰਪਰਕ ਕਰ ਸਕਦੇ ਹੋ, ਹੈ ਨਾ।
ਹਾਂਜੀ, ਆਪਾਂ ਜੋ ਵੀ ਹੋਈ ਜਿੰਨਾ ਕੁ ਆਪਾਂ ਨੂੰ ਦੇਖ ਪਰਮਾਤਮਾ ਨੇ ਦਾਤ ਬਖਸ਼ੀ ਆ, ਤੇ ਆਹ ਖੋਲੋ ਜੀ ਕੋਈ ਨਹੀਂ, ਤੇ ਉਹਨਾਂ ਕੁ ਆਪਾਂ ਦੇਖੋ ਤੁਹਾਡੀ ਸੇਵਾ 'ਚ ਹਾਜ਼ਰ ਰਹਾਂਗੇ।
ਹਾਂ ਹੂੰ ਹੂੰ
ਤੇ ਆਪਣੀ ਜਿੰਨੀ ਕਿ ਮੰਨ ਕੇ ਮੈਨੂੰ ਐ ਹੁੰਦਾ ਵੀ ਆਪਾਂ ਚੀਜ਼ ਚੰਗੀ ਤੋਂ ਚੰਗੀ ਲੈ ਕੇ ਮੈਨੂੰ ਮੈਂ ਨਾ ਥੋੜ੍ਹਾ
ਇਹ ਜਿਹੜੇ ਕੱਟੀਆਂ ਬਾਈ ਹੁਣ ਇਹ ਬਾਈ ਦੀ ਡਿਮਾਂਡ ਮੁਤਾਬਕ ਆਪਾਂ ਉਹ ਕੀਤੀਆਂ ਨਾ ਤੂੰ ਵੀ ਜਿਵੇਂ ਜਿਵੇਂ ਬਾਈ ਨੇ ਕਿਹਾ ਵੀ ਇਹੋ ਜਿਹੀ ਕੱਟੀ ਲੈਣੀ ਆਪਾਂ ਇੰਨੇ ਕੁ ਬਾਈਟ ਵਾਲੀ, ਇੰਨੀ ਕੁ ਉਮਰ ਵਾਲੀ ਨਾ।
ਇਹਦੀ ਡਿਮਾਂਡ ਮੁਤਾਬਕ ਹੂੰ ਬਾਕੀ ਵੀਰੇ ਇਹ ਗੱਲ ਹੁੰਦੀ ਇੱਕ, ਜਿਵੇਂ ਚੈਨਲ ਵਾਲੇ ਵੀਡੀਓ ਸੱਜਣ ਮਿੱਤਰ ਬਹੁਤ ਪਾਉਂਦੇ ਨੇ ਤੁਹਾਡੇ ਭਰਾ, ਮੈਂ ਖੁਦ ਵੀ ਬਣਾ ਲੈਂਦਾ, ਤੇ ਪਰ ਚੈਨਲ ਵਾਲਾ ਕਦੇ ਵੀ ਕੱਟੀ ਨਹੀਂ ਵੇਚ ਸਕਦਾ।
ਹੂੰ ਹੂੰ ਹੂੰ।
ਹੂੰ।
ਵੇਚਣੀ ਹੁੰਦੀ ਆ ਆਪ।
ਵੇਚਣੀ ਤਾਂ ਦੇਖੋ ਆਪ ਦੀ ਹੈਗੀ ਨਾ।
ਹਾਂ, ਜੇ ਵਿੱਚ ਬੰਦੇ ਕਹਿੰਦੇ ਚੈਨਲ ਵਾਲੇ ਨੂੰ ਬਾਈ ਕੱਟੀ ਵਿਕਦੀ ਨਹੀਂ, ਵਿਕਦੀ ਨਹੀਂ, ਕੱਟੀ ਵੇਚਣੀ ਬੰਦੇ ਨੇ ਆਪ ਹੋਊ।
ਹਾਂ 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 ਸਹੀ ਆ।
ਕਿਉਂਕਿ ਜੇ ਹੁਣ ਆਪਾਂ ਇਹੋ ਜਿਹੀਆਂ ਕੱਟੀਆਂ ਦਾ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਈਆ ਮੰਗਣ ਲੱਗਾ, ਤੀਹ ਦੀ ਲੈਣੀ ਆ, ਚੈਨਲ ਵਾਲਾ ਕੀ ਕਰੂਗਾ,
ਹੂੰ। ਹਾਂ, ਸਹੀ ਗੱਲ ਆ। ਸੋ ਇਹ ਵੀਡੀਓ ਸੀਗੀ ਆਪਣੀ ਇੱਕ ਭਰਾਵਾਂ ਨਾਲ ਸਾਂਝੀ ਕਰਨੀ ਸੀ ਰਾਜਸਥਾਨ ਨਾਲ।
ਹਨਾ?
ਸੋ ਜਿਹੜੇ ਭਰਾ ਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਆਪਣੇ ਨਾਲ ਦੀ ਨਾਲ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਆਪਣੇ Bhag Singh Farm ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਬਹੁਤ ਬਹੁਤ।